ਇਹ ਭੈਣ ਆ ਮਨਪ੍ਰੀਤ ਕੌਰ ਤੇ ਮਾਤਾ ਚਰਨ ਕੌਰ। ਤੇ ਇਹ ਭੈਣ ਜਿਹੜੇ ਹਾਲਾਤ 'ਚ ਲੈ ਕੇ ਆਏ ਸੀ ਸਾਡੇ ਕੋਲੇ ਵੀਰ, ਉਹ ਵੀ ਤਸਵੀਰਾਂ ਦੇਖੋ। ਓਹੋ ਹੋ ਹੋ, ਉਹਦਾ ਪੱਟ ਹੀ ਅੱਡ ਵੱਢਿਆ ਪਿਆ ਤੇਰਾ। ਇਹ ਭੈਣ ਦੇ ਜਿਹੜੇ ਕੱਪੜੇ ਪਾਏ ਹੋਏ ਸੀ ਨਾ, ਸਲਵਾਰ ਸੂਟ, ਉਹ ਅੰਦਰ ਵਿੱਚ ਜੁੜਿਆ ਪਿਆ ਸੀ, ਨਾਲਾ ਵਿੱਚ ਵੜ ਗਿਆ, ਇੰਨਾ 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 ਨਾਲਾ ਸਲਵਾਰ ਦਾ ਮਾਸ ਦੇ ਵਿੱਚ ਵੜ ਗਿਆ। ਆ ਦੇਖੋ, ਦੋ ਦੋ ਢਾਈ ਢਾਈ ਇੰਚ ਅੰਦਰ ਚਲਿਆ ਗਿਆ ਇੰਨਾ। ਤੇ ਜਦੋਂ ਹੁਣ ਆ ਕੇ ਦੱਸ ਰਿਹਾ ਸੀ ਨਾ ਵੀਰਾ ਵੀ ਬਾਈ ਗਿੱਠ ਗਿੱਠ ਵਿੱਚ ਵੜ ਗਿਆ, ਮੈਂ ਸੋਚੀ ਜਾਂਦੀ ਬਾਈ ਗੱਲਾਂ ਉਹੀ ਕਹੀ ਜਾਂਦਾ ਵੀ ਗਿੱਠ ਕਿਵੇਂ ਵਿੱਚ ਵੜ ਜੂ, ਪਰ ਦੇਖ ਕੇ ਪਤਾ ਲੱਗਦਾ ਭਰਾਵੋ ਇੰਨੀ ਮਾੜੀ ਹਾਲਤ। ਫਿਰ ਤੁਹਾਡੀਆਂ ਅਰਦਾਸਾਂ, ਅਸੀਸਾਂ, ਦੁਆਵਾਂ ਅੱਜ ਹੋਰ ਕੱਲ ਹੋਰ ਕਰਦੇ ਕਰਦੇ ਮਨਪ੍ਰੀਤ ਭੈਣ ਸਾਡੇ ਕੋਲੇ ਚੌਥੇ ਮਹੀਨੇ ਆਏ ਤੇ ਅੱਜ ਨੌਵੇਂ ਮਹੀਨੇ ਉਹ ਘਰ ਚੱਲੇ ਨੇ ਵਾਪਸ ਠੀਕ ਹੋ ਕੇ।
ਮਨੁੱਖਤਾ ਦੀ ਸੇਵਾ ਦਾ ਸਾਰਿਆਂ ਦਾ ਧੰਨਵਾਦ, ਵੱਡੇ ਭਾਜੀ ਦਾ ਵੀ ਧੰਨਵਾਦ, ਛੋਟੇ ਦਾ ਵੀ, ਵੀਡੀਓ ਸਾਰਿਆਂ ਸਾਰਿਆਂ ਦਾ ਧੰਨਵਾਦ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਦੇਖੋ, ਸਾਡੀ ਭੈਣ ਮਨਪ੍ਰੀਤ ਕੌਰ ਮੰਨੇ ਗੁਰੂ ਮਹਾਰਾਜ ਦੀ ਕਿਰਪਾ ਨਾਲ ਆਟਾ ਗੁੰਨ੍ਹਦੇ ਆ, ਰੋਟੀ ਪਾਣੀ ਵੀ ਆਪ ਬਣਾਉਂਦੇ ਆ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਅੱਜ ਜਿਹੜੀ ਤੁਸੀਂ ਵੀਡੀਓ ਦੇਖ ਰਹੇ ਹੋ, ਇਹ ਬੜੀ ਖੁਸ਼ੀ ਦੀ, ਬੜੀ ਚੜ੍ਹਦੀ ਕਲਾ ਦੀ ਤਸਵੀਰ ਹੈ। ਇਹ ਵੀਡੀਓ ਦੇ ਵਿੱਚ ਤੁਸੀਂ ਅੱਜ ਦੇਖੋਗੇ। ਇਹ ਭੈਣ ਆ ਮਨਪ੍ਰੀਤ ਕੌਰ ਤੇ ਮਾਤਾ ਚਰਨ ਕੌਰ, ਪਿੰਡ ਆ ਜੀ ਪੰਡੋਰੀ, ਮੁਸ਼ਾਰਕਤੀ ਪੰਡੋਰੀ ਆ ਜੀ, ਫਿਲੌਰ ਦੇ ਕੋਲੇ, ਜਲੰਧਰ ਜ਼ਿਲ੍ਹੇ 'ਚ। ਤੇ ਇਹ ਭੈਣ ਜਿਹੜੇ ਹਾਲਾਤ 'ਚ ਲੈ ਕੇ ਆਏ ਸੀ ਸਾਡੇ ਕੋਲੇ ਵੀਰ, ਉਹ ਵੀ ਤਸਵੀਰਾਂ ਦੇਖੋ। ਬਲਰ ਕਰਨੀਆਂ ਪੈ ਰਹੀਆਂ ਕਿਉਂਕਿ ਪੂਰਾ ਸਰੀਰ ਗਲਿਆ ਹੋਇਆ ਸੀ, ਕੀੜੇ ਪਏ ਹੋਏ ਸੀ। ਅੱਜ ਇਹ ਭੈਣ ਸਾਡੀ ਆਪਣੇ ਯੋਗ ਹੋ ਗਈ ਆ, ਚੱਲਣ ਫਿਰਨ ਦੇ ਯੋਗ ਹੋ ਗਈ ਆ। ਅੱਜ ਇਹ ਭੈਣ ਬਿਲਕੁਲ ਠੀਕ ਹੋ ਕੇ ਸੇਵਾ ਕਰਾਉਣ ਦੇ ਯੋਗ ਹੋ ਗਈ ਆ। ਇਹ ਭੈਣ ਮਨਪ੍ਰੀਤ ਕੌਰ ਆਪਣੇ ਘਰ ਦੇ ਵਿੱਚ ਹੀ ਪਈ ਸੀ, ਵਿਆਹ ਹੋਇਆ ਸੀ ਦੋ ਹਜ਼ਾਰ ਗਿਆਰਾਂ ਚ, ਇਹਦਾ ਤਲਾਕ ਹੋ ਗਿਆ। ਤਲਾਕ ਦੇ ਪਿੱਛੇ ਕਾਫੀ ਕਾਰਨ ਬਣੇ ਇਦਾਂ ਦੇ, ਇਹ ਡਿਪਰੈਸ਼ਨ ਚਲੇ ਗਈ। ਡਿਪਰੈਸ਼ਨ 'ਚ ਇੰਨਾ ਜ਼ਿਆਦਾ ਚਲੇ ਗਈ, ਮਾਂ ਵੀ ਥੋੜੀ ਸਿੱਧੀ ਸੀ ਵਿਚਾਰੀ, ਭਰਾ ਅੱਡ ਸੀ, ਭਰਜਾਈ ਵੀ ਅੱਡ ਸੀ, ਇਹ ਅੱਡ, ਦੋਨੋਂ ਮਾਵਾਂ ਧੀਆਂ ਇੱਕ ਕਮਰੇ 'ਚ ਰਹਿੰਦੀਆਂ ਸੀ।
ਹੁਣ ਪਿਛਲੇ ਕਰੀਬ ਡੇਢ ਦੋ ਸਾਲਾਂ ਤੋਂ ਇਹ ਭੈਣ ਨੇ ਕਮਰੇ ਚੋਂ ਬਾਹਰ ਨਿਕਲਣਾ ਹੀ ਬੰਦ ਕਰਤਾ ਸੀ, ਅੰਦਰ ਹੀ ਪਈ ਰਹਿੰਦੀ ਸੀ। ਤੇ ਮਾਂ ਪਿੰਡ ਚੋਂ ਜਾ ਕੇ ਇੱਧਰੋਂ ਉੱਧਰੋਂ ਰੋਟੀ ਪ੍ਰਸ਼ਾਦਾ ਲੈ ਆਉਂਦੀ, ਗੁਰਦੁਆਰਾ ਸਾਹਿਬ ਤੋਂ ਲੈ ਆਉਂਦੀ, ਪਿੰਡ ਚੋਂ ਕਿਸੇ ਦੇ ਘਰੋਂ ਲੈ ਆਉਂਦੀ ਤੇ ਅੰਦਰ ਹੀ ਪਈ ਮਨਪ੍ਰੀਤ ਭੈਣ ਪ੍ਰਸ਼ਾਦਾ ਪਾਣੀ ਛਕ ਲੈਂਦੀ। ਕੋਈ ਸਮੋਸੇ ਦੇ ਗਿਆ, ਕਿਤੇ ਪਕੌੜੇ ਆ ਗਏ, ਕੁਛ ਖਾਣ ਨੂੰ, ਵਿਆਹ ਸ਼ਾਦੀ ਤੇ ਚਲੇ ਗਏ, ਮਾਤਾ ਉੱਥੋਂ ਲੈ ਆਈ ਖਾਣ ਪੀਣ ਵਾਲਾ ਸਮਾਨ। ਤਾਂ ਅੰਦਰ ਪਈ ਇਹ ਭੈਣ ਮਨਪ੍ਰੀਤ ਕੌਰ ਟਾਇਲਟ ਬਾਥਰੂਮ ਵੀ ਮੰਜੇ ਦੇ ਉੱਤੇ ਹੀ ਕਰਦੀ ਰਹੀ, ਮੰਜਾ ਗਲ ਜਾਂਦਾ, ਦੂਜੇ ਮੰਜੇ ਤੇ ਪੈ ਜਾਂਦੀ ਉੱਠ ਕੇ। ਤੇ ਜਿਹੜਾ ਸਲਵਾਰ ਪਾਈ ਸੀ ਭੈਣ ਦੇ, ਉਹਦਾ ਜਿਹੜਾ ਨਾਲਾ ਸੀ ਉਹ ਇੰਨਾ ਟਾਈਟ ਕਰਕੇ ਬੰਨਿਆ ਹੋਇਆ ਨਹੀਂ ਸੀ, ਪਰ ਭੈਣ ਦਾ ਸਰੀਰ ਭਾਰਾ ਹੋ ਗਿਆ। ਸਰੀਰ ਭਾਰਾ ਹੋਣ ਕਰਕੇ ਉਹ ਨਾਲਾ ਸਾਰਾ ਵਿੱਚ ਚਮੜੀ ਦੇ ਵਿੱਚ ਖੁੱਭਦਾ ਚਲਾ ਗਿਆ। ਕਰੀਬ ਚਾਰ ਚਾਰ ਇੰਚ ਨਾਲਾ ਸਰੀਰ ਦੇ ਅੰਦਰ ਚਲਾ ਗਿਆ। ਮਾਸ ਵੱਢ ਕੇ ਦੋਨੋਂ ਪਾਸੇ ਇਦਾਂ ਹੱਥ ਪੈਂਦਾ ਸੀ ਵਿੱਚ, ਚਾਰ ਇੰਚ ਦਾ ਕਰੀਬ ਉਹ ਟੱਕ ਨਾਲੇ ਦੇ ਇੱਕ ਸਾਈਡ ਸੱਜੇ ਪਾਸੇ ਲੱਕ ਦੇ ਉੱਪਰ ਕਰੀਬ ਅੱਧਾ ਲੱਕ ਉਹ ਜਿਵੇਂ ਵੱਢਿਆ ਹੁੰਦਾ ਇਦਾਂ ਟੱਕ ਫੜਿਆ ਹੋਇਆ ਸੀ। ਫਿਰ ਜ਼ਖਮ ਪਿੱਛੇ ਟਾਇਲਟ ਬਾਥਰੂਮ ਵਿੱਚ ਹੀ ਹੋਣ ਕਰਕੇ ਕਾਲਾ ਹੋ ਗਿਆ ਪਿਛਲਾ ਸਰੀਰ, ਕੀੜੇ ਨਿੱਕੇ ਨਿੱਕੇ ਬਰੀਕ ਬਰੀਕ ਕੀੜੇ ਪੈ ਗਏ। ਇੰਜ ਲੱਗਦਾ ਸੀ ਜਿਵੇਂ ਕਿਸੇ ਨੇ ਵੱਢਤਾ ਹੁੰਦਾ ਲੱਤ ਨੂੰ ਭੈਣ ਦੀ ਨੂੰ, ਪਰ ਉੱਪਰਲਾ ਸਰੀਰ ਭੈਣ ਦਾ ਬਿਲਕੁਲ ਠੀਕ ਸੀ। ਹੁਣ ਦਿਨ ਬ ਦਿਨ ਸਮੱਸਿਆ ਵੱਧਦੀ ਜਾ ਰਹੀ ਸੀ। ਮਾਂ ਪਿੰਡ ਦੇ ਵਿੱਚ ਜਾਂਦੀ, ਕਿਸੇ ਤੋਂ ਰੋਟੀ ਪਾਣੀ ਲੈ ਆਉਂਦੀ, ਜੇ ਮਨਪ੍ਰੀਤ ਭੈਣ ਨੂੰ ਕਿਤੇ ਉਲਟੀਆਂ ਲੱਗ ਜਾਂਦੀਆਂ ਜਾਂ ਕੁਝ ਹੋਰ ਹੋ ਜਾਂਦੀ ਤਾਂ ਪਿੰਡ ਦੇ ਮੈਡੀਕਲ ਤੋਂ ਜਾ ਕੇ ਦਵਾਈ ਵੀ ਲੈ ਆਉਂਦੀ ਭੈਣ। ਤਾਂ ਇਸੇ ਸਬੰਧ ਦੇ ਵਿੱਚ ਇੱਕ ਦਿਨ ਭੈਣ ਦਵਾਈ ਲੈਣ ਗਈ ਪਿੰਡ ਦੇ ਮੈਡੀਕਲ ਤੋਂ। ਧੰਨਵਾਦ ਕਰਦੇ ਹਾਂ ਅਸੀਂ ਉਹ ਵੀਰ ਦਾ, ਧਰਮ ਨਿਰਪੱਖ ਸੇਵਾ ਸੁਸਾਇਟੀ ਵੀ ਚਲਾਉਂਦੇ ਆ ਵੀਰ ਹੁਣੀ ਉਹ, ਤੇ ਉਹ ਵੀਰ ਦਾ ਨਾਂ ਜਸਪਾਲ ਸਿੰਘ ਆ। ਉਹਨੇ ਜਦੋਂ ਦੇਖਿਆ ਮਾਤਾ ਦਵਾਈ ਲੈਣ ਆਈ ਆ, ਉਹ ਕਹਿੰਦਾ ਮਾਤਾ ਹੁਣ ਤੇਰੀ ਕੁੜੀ ਕਿਵੇਂ ਆ? ਕਹਿੰਦੀ ਪੁੱਤ ਕੁੜੀ ਤਾਂ ਉਵੇਂ ਹੀ ਆ, ਠੀਕ ਆ, ਤੁਰ ਪੈਂਦੀ ਆ ਪਰ ਪੈ ਜਾਂਦੀ ਆ। ਉਹ ਗੱਲ ਸਾਫ਼ ਹੀ ਨਹੀਂ ਦੱਸੀ ਮਾਤਾ ਨੇ। ਅੱਗੇ ਵੀ ਕਈ ਵਾਰੀ ਉਹ ਪੁੱਛਦੇ ਸੀਗੇ, ਚਲੋ ਉਸ ਦਿਨ ਮਨ 'ਚ ਮਹਾਰਾਜ ਨੇ ਵਸ ਕੇ ਸੇਵਾ ਲੈਣੀ ਸੀ। ਉਹ ਜਸਪਾਲ ਸਿੰਘ ਵੀਰ ਗਿਆ, ਨਾਲ ਗਵਾਂਢੀਆਂ ਦਾ ਮੁੰਡਾ ਮਨਵੀਰ ਉਹਨੇ ਨਾਲ ਲੈ ਲਿਆ ਜਿਹੜਾ ਉਹਨੂੰ ਜਾਣਦਾ ਸੀ। ਜਦੋਂ ਅੰਦਰ ਕਮਰੇ 'ਚ ਗਏ, ਮੂਹਰੇ ਕਮਰਾ ਸੀ ਜਿਹੜਾ ਭਰਾ ਦਾ ਜਿੰਦਾ ਲੱਗਿਆ ਹੋਇਆ ਸੀ ਕਮਰੇ ਨੂੰ, ਕਹਿੰਦੇ ਜੀ ਉਹ ਸਹੁਰੀ 'ਚ ਆ ਕੇ ਰਹਿਣ ਲੱਗ ਗਿਆ। ਜਦੋਂ ਅੰਦਰ ਕਮਰੇ 'ਚ ਗਏ, ਇੰਨੀ ਸਮੈਲ ਮਾਰੇ, ਗੰਦਗੀ ਦੇ ਢੇਰ ਲੱਗੇ, ਰਜਾਈਆਂ ਭੈਣ ਨੇ ਉੱਤੇ ਲਈਆਂ ਹੋਈਆਂ। ਤੁਸੀਂ ਦੇਖੋ ਚੌਥਾ ਮਹੀਨਾ ਅਪ੍ਰੈਲ ਦਾ, ਪੂਰੀ ਗਰਮੀ ਹੁੰਦੀ ਹੈ, ਰਜਾਈਆਂ ਲਈਆਂ ਹੋਈਆਂ ਸੀ ਭੈਣ ਦੇ। ਜਦੋਂ ਉਹਨਾਂ ਨੇ ਚੈੱਕ ਕੀਤਾ, ਕੱਪੜੇ ਭੈਣ ਦੇ ਪਾਏ ਨਹੀਂ ਸੀਗੇ। ਆਪ ਹੀ ਉਹਨਾਂ ਮੁੰਡਿਆਂ ਨੇ, ਮਾਤਾ ਵਿਚਾਰੀ ਸਿੱਧੀ ਸੀ ਥੋੜੀ ਜਿਹੀ, ਆਪ ਹੀ ਇਕੱਲੀ ਉਹ ਗੱਲਾਂ ਕਰੀ ਜਾਂਦੀ, ਮਾਤਾ ਚਰਨ ਕੌਰ ਨੂੰ ਤਾਂ ਵਿਚਾਰੀ ਨੂੰ ਪਤਾ ਹੀ ਨਹੀਂ ਸੀ। ਜਦੋਂ ਰਜਾਈ ਚੱਕੀ ਉਹਨਾਂ ਨੇ, ਓਹੋ ਹੋ, ਉਹ ਵੀਰ ਦੱਸਦੇ ਸੀ ਜੀ ਵੀ ਬਾਈ ਜ਼ਿੰਦਗੀ 'ਚ ਅਸੀਂ ਕਦੇ ਇਹੋ ਜਿਹਾ ਕੁਝ ਦੇਖਿਆ ਨਹੀਂ ਸੀ ਜਿਵੇਂ ਭੈਣ ਦੇ ਹਾਲਾਤ ਸੀ। ਅੱਧਾ ਵੱਢਿਆ ਹੋਇਆ ਲੱਕ, ਕੀੜੇ, ਟਾਇਲਟ, ਗੰਦਗੀ।
ਧੰਨਵਾਦ ਉਹਨਾਂ ਵੀਰਾਂ ਦਾ, ਉਪਰਾਲਾ ਕੀਤਾ ਉਹਨਾਂ ਨੇ। ਕੋਈ ਨਾਲ ਲੱਗਣ ਨੂੰ ਤਿਆਰ ਨਹੀਂ ਸੀ। ਬਾਈ ਹੁਣੀ ਕਹਿੰਦੇ ਅਸੀਂ ਆਪ ਹੀ ਬਾਹਰ ਖਿੱਚ ਖੁੱਚ ਕੇ ਕੱਢ ਕੇ ਮੰਜਾ ਸਫਾਈ ਕੀਤੀ, ਮੰਜਾ ਬਦਲਿਆ, ਬਿਸਤਰਾ ਬਦਲਿਆ। ਸਾਨੂੰ ਬਾਈ ਉਹਨਾਂ ਨੇ ਜਾਣਕਾਰੀ ਦਿੱਤੀ, ਫੋਟੋਆਂ ਖਿੱਚ ਕੇ ਭੇਜੀਆਂ, ਵੀਡੀਓ ਛੋਟੀ ਜਿਹੀ ਬਣਾ ਕੇ ਭੇਜੀ। ਅਸੀਂ ਵੀਰੇ ਉਹਨਾਂ ਨੂੰ ਕਿਹਾ ਵੀ ਤੁਸੀਂ ਇੱਥੇ ਲੈ ਆਓ ਸਾਡੇ ਕੋਲੇ, ਵੀਰੇ ਸਾਤੋਂ ਆ ਨਹੀਂ ਹੋਣਾ, ਲੇਟ ਹੋ ਜਾਣਾ। ਵੀ ਅਸੀਂ ਇੱਕ ਅੱਧਾ ਦਿਨ ਲੱਗ ਗਿਆ ਤੇ ਭੈਣ ਦੀ ਹਾਲਤ ਜ਼ਿਆਦਾ ਖਰਾਬ ਆ। ਤੇ ਉਹ ਮਨਵੀਰ ਤੇ ਜਸਪਾਲ, ਉਹ ਦੋਨੇ ਨੌਜਵਾਨਾਂ ਦਾ ਧੰਨਵਾਦ ਆ ਬਹੁਤ, ਉਹ ਭੈਣ ਨੂੰ ਇੱਥੇ ਸਾਡੇ ਕੋਲ ਲੈ ਕੇ ਆਏ, ਨਾਲੇ ਮਾਤਾ ਚਰਨ ਕੌਰ ਨੂੰ। ਇਹਨਾਂ ਦੇ ਬੇਟੇ ਨਾਲ ਵੀ ਗੱਲ ਕੀਤੀ, ਉਹ ਕਹਿੰਦਾ ਉਹ ਰਹਿੰਦਾ ਸੀ ਸਹੁਰੇ ਪਿੰਡ ਆਪਦੇ, ਕਿਉਂਕਿ ਘਰ 'ਚ ਹਾਲਾਤ ਇਦਾਂ ਸੀ, ਸਮੈਲ ਇੰਨੀ ਆਉਂਦੀ ਸੀ, ਮਾਤਾ ਅਪਸੈਟ ਸੀ, ਭੈਣ ਮਨਪ੍ਰੀਤ ਵੀ ਅਪਸੈਟ ਸੀ। ਉਹ ਕਹਿੰਦੇ ਸਾਨੂੰ ਕਮਰੇ 'ਚ ਵੜਨ ਨਹੀਂ ਸੀ ਦਿੰਦੇ, ਅੰਦਰ ਗਾਲਾਂ ਕੱਢਦੇ ਸੀ ਤੇ ਅਸੀਂ ਫਿਰ ਆਪਦਾ ਉੱਥੇ ਜਾ ਕੇ ਰਹਿਣ ਲੱਗ ਗਏ। ਚਲੋ ਜੋ ਵੀ ਹੋਇਆ, ਭੈਣ ਨੂੰ ਤੇ ਮਾਤਾ ਚਰਨ ਕੌਰ ਨੂੰ ਵੀਰ ਇੱਥੇ ਲੈ ਆਏ supneya da ghar ਛੇ ਚਾਰ ਵੀਹ ਸੌ ਚੌਵੀ ਨੂੰ। ਛੇ ਚਾਰ ਵੀਹ ਸੌ ਚੌਵੀ ਨੂੰ ਭੈਣ ਇੱਥੇ ਆਉਂਦੀ ਆ। ਸਾਡੇ ਦੇਖ ਕੇ ਆਪਣੇ ਵੀ ਮੂੰਹ ਖੁੱਲੇ ਦੇ ਖੁੱਲੇ ਰਹਿ ਜਾਂਦੇ ਵੀ ਆਹ ਕੀ ਹਾਲਾਤ ਆ ਭੈਣ ਦੇ, ਮਤਲਬ ਬਿਆਨ ਨਹੀਂ ਕੀਤੇ ਜਾ ਸਕਦੇ ਜੀ। ਉਹ ਲੱਕ ਮਾਸ ਇੰਨਾ ਜ਼ਿਆਦਾ ਚੜਿਆ ਹੋਇਆ ਸੀ, ਮੋਟਾਪਾ ਬਹੁਤ ਆ ਗਿਆ ਸੀ ਭੈਣ ਤੇ, ਤੇ ਲੱਤਾਂ ਸੁੱਜ ਕੇ ਏਡੇ ਏਡੀਆਂ ਮੋਟੀਆਂ ਹੋ ਗਈਆਂ ਸੀ। ਸਾਨੂੰ ਐ ਸੀ ਵੀ ਇਹ ਭੈਣ ਦੇ ਹਾਲਾਤ ਆ ਜਿਹੜੇ ਸ਼ਾਇਦ ਲੱਤ ਵਗੈਰਾ ਇਹਦੀ ਖਰਾਬ ਹੋ ਜਾਵੇ, ਵੱਢਣੀ ਨਾ ਪੈ ਜਾਵੇ, ਸੁੰਨ ਹੋ ਗਈਆਂ ਸੀ ਥੱਲੇ ਵਾਲੀਆਂ ਲੱਤਾਂ ਜਮਾਂ। ਪਰ ਉਹ ਅਕਾਲ ਪੁਰਖ waheguru ਦੀ ਕਿਰਪਾ, ਉਹ ਅੱਲਾ, ਉਹ ਰਾਮ, ਉਹ waheguru ਜੀ, ਉਹ ਭਗਵਾਨ ਦੀ ਮਿਹਰ, ਤੁਹਾਡੀਆਂ ਅਰਦਾਸਾਂ, ਅਸੀਸਾਂ, ਦੁਆਵਾਂ, ਅੱਜ ਹੋਰ ਕੱਲ ਹੋਰ ਕਰਦੇ ਕਰਦੇ ਮਨਪ੍ਰੀਤ ਭੈਣ ਸਾਡੇ ਕੋਲੇ ਚੌਥੇ ਮਹੀਨੇ ਆਏ ਤੇ ਅੱਜ ਨੌਵੇਂ ਮਹੀਨੇ ਉਹ ਘਰ ਚੱਲੇ ਨੇ ਵਾਪਸ ਠੀਕ ਹੋ ਕੇ ਤੇਰਾਂ ਤਰੀਕ ਨੂੰ ਵੀਹ ਸੌ ਚੌਵੀ। ਅੱਜ ਮਨਪ੍ਰੀਤ ਭੈਣ ਆਪਣੇ ਆਪ ਤੁਰਦੇ ਫਿਰਦੇ ਨੇ, ਵਧੀਆ ਸਾਡੇ ਨਾਲ ਸੇਵਾ ਵੀ ਕਰਾਉਂਦੇ ਨੇ। ਅੱਜ ਮਨਪ੍ਰੀਤ ਭੈਣ ਦੀ ਮੰਮੀ ਮਾਤਾ ਚਰਨ ਕੌਰ ਵੀ, ਉਹਨਾਂ ਦੀ ਦਿਮਾਗ ਦੀ ਦਵਾਈ ਚੱਲਦੀ, ਉਹ ਵੀ ਠੀਕ ਨੇ, ਬਿਲਕੁਲ ਤੰਦਰੁਸਤ ਨੇ, ਸਾਡੇ ਨਾਲ ਸੇਵਾ ਕਰਾਉਂਦੇ। ਆਪਣੀ ਬੇਟੀ ਨੂੰ ਤਾਂ ਜਿੱਥੇ ਸਾਂਭਦੇ ਹੀ ਸੀਗੇ, ਉੱਥੇ ਹੋਰ ਵੀ ਇਸ ਆਸੇ-ਪਾਸੇ ਦੇ ਮਰੀਜ਼ਾਂ ਦੇ ਨਾਲ ਸਾਡੀ ਮਦਦ ਕਰਾਉਂਦੇ ਸੀ। ਅੱਜ ਇਹ ਜਿਹੜਾ ਪੰਜ ਮਹੀਨਿਆਂ ਦਾ ਸਫ਼ਰ ਪੂਰਾ ਕਰਕੇ ਸਾਡੀ ਭੈਣ ਆਪਣੇ ਘਰ ਚੱਲੀ ਆ, ਤੇ ਸਾਡੇ ਲਈ ਇਹ ਬਹੁਤ ਸੁਖਦ ਸੀ, ਬਹੁਤ ਸਕੂਨ ਦੇਣ ਵਾਲਾ ਸੀ। ਉੱਥੇ ਇੱਕ ਤਕਲੀਫ ਵੀ ਹੁੰਦੀ ਹੈ, ਇੱਕ ਦੁੱਖ ਵੀ ਹੁੰਦਾ। ਪੰਡੋਰੀ ਮਸ਼ਾਰਕਤੀ ਪਿੰਡ ਦੇ ਉਹਨਾਂ ਵੀਰਾਂ ਨੂੰ ਬੇਨਤੀ ਆ ਵੀ ਭਰਾਵੋ ਤੇ ਭੈਣੋ, ਚਲੋ ਜੋ ਸਮਾਂ ਪਿਛਲਾ ਬੀਤ ਗਿਆ, ਜਿਵੇਂ ਵੀ ਬੀਤ ਗਿਆ, ਠੀਕ ਆ, ਕੌਣ ਗਲਤ ਸੀ ਕੌਣ ਸਹੀ ਸੀ, ਆਪਾਂ ਇਹਦੇ ਵਿੱਚ ਨਾ ਪਈਏ। ਪਰ ਇੱਕ ਚੀਜ਼ ਜ਼ਰੂਰ ਕਰ ਲਈਏ ਵੀ ਅੱਗੋਂ ਹੁਣ ਥੋੜਾ ਖਿਆਲ ਰੱਖਿਓ, ਇਹਨਾਂ ਨੂੰ ਸਪੋਰਟ ਦੀ ਲੋੜ ਆ ਤੁਹਾਡੀ। ਇਹ ਧੀ ਆ ਆਪਣੀ ਪਿੰਡ ਦੀ ਆ, ਧੀ ਆਪਣੀ ਧੀ ਆ। ਮਾਂ ਚਰਨ ਕੌਰ ਥੋੜਾ ਸੁਭਾਅ ਹੋ ਸਕਦਾ ਉਹਨਾਂ ਦਾ ਕੌੜਾ ਹੋਵੇ ਜਾਂ ਠੀਕ ਨਹੀਂ, ਕਿਉਂਕਿ ਉਹਨਾਂ ਦਾ ਦਿਮਾਗੀ ਸੰਤੁਲਨ ਠੀਕ ਨਹੀਂ ਹੋਣ ਕਰਕੇ ਫਿਰ ਉਹ ਆਪਣੀ ਵੀ ਨਹੀਂ ਕੇਅਰ ਪਾਏ, ਆਪਣੀ ਕਰ ਪਾਏ, ਆਪਣੀ ਬੇਟੀ ਦੀ ਵੀ ਨਹੀਂ ਕਰ ਪਾਏ। ਹੁਣ ਖਿਆਲ ਰੱਖਿਓ ਬਾਈ। ਤੇ ਇੱਕ ਸੁਨੇਹਾ ਸਾਰਿਆਂ ਨੂੰ, ਸਾਰੇ ਸਾਡੇ ਭਰਾਵਾਂ ਨੂੰ, ਭੈਣਾਂ ਨੂੰ, ਆਪਣੇ ਪਿੰਡਾਂ ਦੇ ਵਿੱਚ ਵੀ ਕਈ ਵਾਰੀ ਇਦਾਂ ਦੇ ਹਾਲਾਤ ਬਣ ਜਾਂਦੇ ਆ। ਕਈ ਵਾਰੀ ਆਪਣੇ ਪਿੰਡਾਂ ਦੇ ਵਿੱਚ ਹੀ ਕੋਈ ਇਦਾਂ ਦੀ ਪ੍ਰੀਤੀ ਭੈਣ ਹੋਵੇ ਜਾਂ ਮਾਤਾ ਚਰਨ ਕੌਰ ਵਰਗਾ ਕੋਈ ਜਾਂ ਕੋਈ ਹੋਰ ਬਾਪੂ ਬਜ਼ੁਰਗ, ਕੋਈ ਨੌਜਵਾਨ ਵੀਰ, ਕੋਈ ਬੱਚਾ ਹੋਵੇ, ਬਈ ਝਾਤ ਤਾਂ ਜ਼ਰੂਰ ਮਾਰਿਆ ਕਰੋ। ਇਹ ਰੱਬ ਮੇਰੀ ਭੈਣ ਨੂੰ ਚੜ੍ਹਦੀ ਕਲਾ ਤੰਦਰੁਸਤੀ ਬਖਸ਼ੇ। ਹੁਣ ਧੰਨਵਾਦ ਆ ਇਸ ਇਹਦਾ ਭੈਣ ਮਨਪ੍ਰੀਤ ਦੇ ਭਰਾ ਦਾ, ਚਮਨ ਦਾ। ਚਲੋ ਭਰਾ ਹੁਣ ਜ਼ਿੰਮੇਵਾਰੀ ਚੱਕਣ ਨੂੰ ਤਿਆਰ ਆ, ਉਹ ਲੈ ਕੇ ਗਿਆ ਇੱਥੋਂ, ਨਾਲ ਆਇਆ ਅੱਜ ਲੈਣ। ਅੱਜ ਮਾਤਾ ਚਰਨ ਕੌਰ ਤੇ ਚਮਨ ਤੇ ਨਾਲ ਜਸਪਾਲ ਵੀਰਾ, ਬਰਿੰਦਰ, ਪਵਿੱਤਰ ਸਿੰਘ, ਇਹ ਸਾਰੇ ਵੀਰ ਆ ਕੇ ਅੱਜ ਮਨਪ੍ਰੀਤ ਭੈਣ ਨੂੰ ਤੇ ਚਰਨ ਮਾਤਾ ਚਰਨ ਕੌਰ ਨੂੰ ਆਪਣੇ ਘਰ, ਸੁਪਨਿਆਂ ਦੇ ਘਰ ਤੋਂ ਆਪਣੇ ਘਰ ਪਿੰਡ ਪੰਡੋਰੀ ਮੁਸ਼ਾਰਕਤੀ ਲੈ ਕੇ ਜਾ ਰਹੇ ਨੇ। ਤੇ ਭੈਣ ਦਾ ਆਉਣ ਵਾਲਾ ਜੀਵਨ ਤੇ ਮਾਤਾ ਚਰਨ ਕੌਰ ਦਾ ਆਉਣ ਵਾਲਾ ਜੀਵਨ ਖੁਸ਼ੀਆਂ ਭਰਿਆ ਹੋਵੇ, ਤੰਦਰੁਸਤੀ ਭਰਿਆ ਹੋਵੇ, ਅਰਦਾਸ ਕਰਿਓ ਸਾਰੇ ਤੇ ਸੱਚੇ ਪਾਤਸ਼ਾਹ ਸਰਬੱਤ ਦਾ ਭਲਾ ਕਰਨ ਜੀ। ਬਹੁਤ ਬਹੁਤ ਧੰਨਵਾਦ ਜਿਹੜੇ ਭੈਣਾਂ ਭਰਾਵਾਂ ਨੇ ਇਸ ਭੈਣ ਲਈ ਅਰਦਾਸਾਂ ਕੀਤੀਆਂ ਸੀ, ਦੁਆਵਾਂ ਦਿੱਤੀਆਂ ਸੀ, ਅਸੀਸਾਂ ਦਿੱਤੀਆਂ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਨੁੱਖਤਾ ਦੀ ਸੇਵਾ ਦਾ ਸਾਰਿਆਂ ਦਾ ਧੰਨਵਾਦ।
ਭੈਣ ਦੀ ਜਿਹੜੀ ਨਾ ਦੋ ਸਾਲਾਂ ਤੋਂ ਤੋੜ ਦਿੱਤੇ ਸੀ, ਇਹ ਉਹਦਾ ਬਾਈ ਆ ਤੇ ਉਹ ਭੈਣ ਦੀ ਜਿਹੜੀ ਮੈਂਟਲੀ ਅਪਸੈਟ ਹੋਣ ਕਰਕੇ ਉਹ ਦੋ ਚਾਰ ਮਤਲਬ ਕਿ ਦੋ ਸਾਲ ਬਾਹਰ ਹੀ ਨਹੀਂ ਨਿਕਲੇ। ਉਸ ਤੋਂ ਬਾਅਦ ਉਹਦੀ ਹੌਲੀ ਹੌਲੀ ਕੰਡੀਸ਼ਨ ਜਿਹੜੀ ਬਹੁਤ ਜ਼ਿਆਦਾ ਡਾਊਨ ਹੋ ਗਈ। ਮੈਂ ਦੇਖਿਆ ਸੀ ਤੇ ਦੋ ਚਾਰ ਵਾਰੀ ਮੈਂ ਵਿੱਚ। ਹਾਂਜੀ, ਨਹੀਂ, ਪਹਿਲਾਂ ਚੱਲ ਨਹੀਂ ਸੀ ਹੁੰਦਾ।
ਪਹਿਲਾਂ ਚੱਲ ਨਹੀਂ ਹੁੰਦਾ ਸੀ? ਕੀ ਨਾਮ ਤੁਹਾਡਾ?
ਚਮਨ ਲਾਲ ਜੀ।
ਤੁਸੀਂ ਕੀ ਲੱਗਦਾ ਉਹਨਾਂ ਦਾ?
ਬ੍ਰਦਰ ਹੈ ਜੀ।
ਪਰਿਵਾਰ 'ਚ ਹੋਰ ਕੌਣ ਕੌਣ ਤੁਹਾਡੇ?
ਹਾਂਜੀ।
ਪਰਿਵਾਰ ਚ ਕੌਣ ਕੌਣ?
ਪਰਿਵਾਰ 'ਚ ਹੋਰ ਕੌਣ?
ਮੇਰੀ ਮਾਤਾ ਆ।
ਦੋ ਭੈਣ ਭਰਾ ਹੀ ਤੁਸੀਂ?
ਹਾਂਜੀ, ਭੈਣ ਭਾਈ।
ਮਿਲ ਕੇ ਗਏ ਹੋ ਅੱਗੇ ਇਹਨਾਂ ਨੂੰ?
ਹਾਂਜੀ।
ਮਿਲ ਕੇ ਗਏ ਹੋ?
ਹਾਂਜੀ, ਕਾਫੀ ਵਾਰੀ ਆਏ।
ਘਰ 'ਚ ਇੱਦਾਂ ਦੇ ਹਾਲਾਤ ਕਿਵੇਂ ਬਣ ਗਏ ਸੀਗੇ ਉਹਨਾਂ ਦੇ?
ਮਾਤਾ ਦੀ ਵਜ੍ਹਾ ਨਾਲ ਭਾਜੀ ਮਾ-
ਤੁਸੀਂ ਲੱਗ ਰਹੇ ਨੇ?
ਹਾਂਜੀ, ਉੱਥੇ ਲੱਗ ਰਹੇ ਰਹਿੰਦੇ ਲਾਗੇ ਹੀ ਆ, ਉਸ ਕਾ ਉਸੇ ਘਰ 'ਚ ਰਹਿੰਦੇ।
ਉਸੇ ਘਰ ਦੇ ਵਿੱਚ ਰਹਿੰਦੇ ਆ।
ਮਾਤਾ ਨੂੰ ਵੀ ਦਿੱਕਤ ਆਉਂਦੀ ਹੈ?
ਹਾਂਜੀ, ਉਹਨਾਂ ਦੀ ਬੈਟਰੀ ਅਫਸਰ ਹੈ।
ਕਿੰਨੇ ਕੁ ਟਾਈਮ ਤੋਂ?
ਉਹ ਤੋਂ ਸ਼ੁਰੂ ਤੋਂ ਲਾ ਲਓ, ਸਮਝ ਲਓ ਜ਼ਿਆਦਾ ਤੁਸੀਂ ਸੰਸਥਾ ਸੰਭਾਲੀ ਉਦੋਂ।
ਹਾਂਜੀ, ਇਹ ਬਾਈ ਉਹਨਾਂ ਨੂੰ ਦਵਾਈ ਵੀ ਲੈ ਕੇ ਦਊਗਾ। ਬਾਕੀ ਅਸੀਂ ਵੀ ਹੁਣ ਗੌਰ ਕਰਾਂਗੇ, ਦੇਖਦੇ ਅਹ, ਮਤਲਬ ਹੋਰ ਦੋ ਚਾਰ ਦਿਨਾਂ ਦੇ ਵਿੱਚ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਅੱਜ ਸਾਡੀ ਭੈਣ ਮਨਪ੍ਰੀਤ ਕੌਰ ਮੰਨੇ ਤਾਂ ਬੇਬੇ ਚਰਨ ਕੌਰ, ਜਿਹੜੇ ਕਿ ਪਿੰਡ ਪੰਡੂਰੀ ਮੁਸ਼ਾਰਕਤੀ, ਜ਼ਿਲ੍ਹਾ ਜਲੰਧਰ ਤੋਂ। ਇਹ ਭੈਣ ਛੇ ਮਹੀਨਿਆਂ ਬਾਅਦ ਮਨੁੱਖਤਾ ਦੀ ਸੇਵਾ ਲੁਧਿਆਣੇ ਗੁਰਪ੍ਰੀਤ ਭਾਜੀ ਦੇ ਕੋਲੋਂ ਆਏ ਆ, ਛੇ ਮਹੀਨੇ ਉੱਥੇ ਰਹਿ ਕੇ। ਅੱਜ ਭੈਣ ਨੂੰ ਆਈ ਨੂੰ ਇੱਕ ਹਫ਼ਤਾ ਹੋ ਗਿਆ। ਅੱਜ ਭੈਣ ਦੇ ਅਸੀਂ ਘਰੇ ਦੇਖਣ ਆਏ ਸੀ ਕਿ ਭੈਣ ਵੀ ਕੰਮ ਕਾਰ ਵੀ ਕਰਦੀ ਆ, ਠੀਕ ਠਾਕ ਆ। ਜਦੋਂ ਅਸੀਂ ਭੈਣ ਦੇ ਘਰ ਆਏ ਤਾਂ ਭੈਣ ਨੇ ਆਉਂਦੀ ਨੇ ਪਹਿਲਾਂ ਸਾਡੇ ਲਈ ਚਾਹ ਬਣਾਈ। ਚਾਹ ਬਣਾਈ ਤਾਂ ਮਤਲਬ ਕਿ ਬੜੀ ਮਨ ਨੂੰ ਖੁਸ਼ੀ ਹੋ ਕਿ ਸਾਡੀ ਜਿਹੜੀ ਭੈਣ ਵਾ ਉਹ ਆਪਣੇ ਪੈਰਾਂ ਤੇ ਖਲੋ ਕੇ ਸਾਡੇ ਲਈ ਚਾਹ ਬਣਾਉਂਦੀ ਆ। ਕਿਸੇ ਟਾਈਮ ਦੀ ਵੀਡੀਓ ਦੇ ਵਿੱਚ ਦੇਖਦੇ ਸੀ ਕਿ ਭੈਣ ਦੇ ਕੀ ਹਾਲਾਤ ਸੀ। ਇੱਥੇ ਭੈਣ ਦਾ ਬੈੱਡ ਲੱਗਾ ਹੁੰਦਾ ਸੀ ਇਸੇ ਕਮਰੇ ਦੇ ਵਿੱਚ। ਦੋ ਸਾਲ ਇਹ ਭੈਣ ਜਿਹੜੀ ਮੰਜੇ ਤੇ ਪਈ ਰਹਿ ਗਈ ਤੇ ਹੁਣ ਭੈਣ ਘਰ ਦਾ ਸਾਰੇ ਕੰਮ ਕਰ ਲੈਂਦੀ ਆ, ਝਾੜੂ ਪੋਚਾ ਕਰਦੀ ਆ। ਦੇਖੋ ਘਰ ਦੀ ਸਫਾਈ ਕਿੰਨੀ ਭੈਣ ਨੇ ਆਪ ਸਵੇਰੇ ਉੱਠ ਕੇ ਝਾੜੂ ਲਾਇਆ ਤੇ ਰੋਟੀ ਪਾਣੀ ਵੀ ਖੁਦ ਆਪ ਬਣਾ ਲੈਂਦੇ ਆ। ਕਦੇ ਕਦੇ ਇਹਨਾਂ ਦੀ ਭਾਬੀ ਦੇ ਦਿੰਦੀ ਆ, ਕਦੇ ਆਪ ਬਣਾ ਲੈਂਦੇ ਆ। ਅਰਦਾਸ ਕਰਿਓ ਕਿ ਇਹ ਭੈਣ ਚੜ੍ਹਦੀ ਕਲਾ 'ਚ ਰਵੇ ਤੇ ਅਸੀਂ ਗੁਰਪ੍ਰੀਤ ਭਾਜੀ ਦਾ ਬਹੁਤ ਦਿਲੋਂ ਧੰਨਵਾਦ ਕਰਦੇ ਆ ਕਿ ਜਿਨ੍ਹਾਂ ਨੇ ਇਸ ਭੈਣ ਦੀ ਸੇਵਾ ਕਰਨ ਦਾ ਬਾਈ ਜੀ ਨੂੰ ਮੌਕਾ ਮਿਲਿਆ ਤੇ ਬਾਈ ਜੀ ਨੇ ਉਹ ਬੋ- ਮੌਕਾ ਜਿਹੜਾ ਨਿਭਾਇਆ ਤੇ ਸਾਡੀ ਜਿਹੜੀ ਭੈਣ ਵਾ, ਸਾਡੀ ਪਿੰਡ ਦੀ ਸਾਡੀ ਧੀ, ਵੱਡੀ ਭੈਣ, ਸਤਿਕਾਰ ਸਤਿਕਾਰਯੋਗ ਭੈਣ ਵਾ। ਇਹ ਪਿੰਡ ਦੇ ਵਿੱਚ ਸੁਣਦੇ ਆ ਕਿ ਭੈਣ ਦਾ ਜਿਹੜਾ ਕਰੈਕਟਰ ਸੀ ਬਹੁਤ ਜ਼ਿਆਦਾ ਵਧੀਆ ਸੀ। ਸਾਰਾ ਪਿੰਡ ਭੈਣ ਦੀ ਸਿਫਤ ਕਰਦਾ ਤੇ ਮੇਰੀ ਭੈਣ ਲਈ ਦੁਆ ਕਰਿਓ ਕਿ ਭੈਣ ਠੀਕ ਠਾਕ ਰਵੇ, ਆਪਣਾ ਘਰ ਦਾ ਕਾਰੋਬਾਰ ਕਰਦੀ ਰਵੇ। ਤਹਿ ਦਿਲੋਂ ਅਸੀਂ ਸਤਿਕਾਰ ਮਨੁੱਖਤਾ ਦੀ ਸੇਵਾ ਦਾ ਕਰਦੇ ਹਾਂ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।